ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿੰਨਾ ਵੀ ਕਿਸਾਨ ਵੀਰਾਂ ਦੇ ਝੋਨੇ ਦੇ ਵਿੱਚ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ ਆਈ ਆ, ਸੋ ਉਹਨਾਂ ਕਿਸਾਨ ਭਰਾਵਾਂ ਵਾਸਤੇ ਜਾਣਕਾਰੀ ਬਹੁਤ ਜ਼ਰੂਰੀ ਆ। ਜਿਹੜੀ ਆੜ੍ਹਤੀਆਂ ਵੱਲੋਂ ਨਾ ਕੀਤੀ ਜਾ ਰਹੀ ਆ, ਉਹ ਕੀ ਖਬਰ ਆ, ਕੀ ਗੱਲਬਾਤ ਆ, ਉਹ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ ਤਾਂ ਕਿ ਕਿਸੇ ਵੀ ਕਿਸਾਨ ਭਰਾ ਦਾ ਜਿਹੜਾ ਨੁਕਸਾਨ ਨਾ ਹੋਵੇ। ਸੋ ਤੁਸੀਂ ਵੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਵੀਰਾਂ ਤੱਕ ਜਿਹੜੀ ਜਾਣਕਾਰੀ ਪਹੁੰਚ ਜਾਵੇ। ਤਾਂ ਜਿਹੜੇ ਵੀਰ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਪੇਜ ਤੇ ਦੇਖ ਰਹੇ, ਵੀਡੀਓ ਤੇ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿਵੇਂ ਆਪਾਂ ਜਾਣਦੇ ਵੀ ਹੜ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਕੀਤਾ ਤੇ ਬਚੀ ਖੁਚੀ ਜਿਹੜੀ ਫਸਲ ਆ ਉਹਦੇ ਉੱਪਰ ਬਿਮਾਰੀਆਂ ਦਾ ਅਟੈਕ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਕਿਤੇ ਬੌਣੇ ਰੋਗ ਨੇ ਕਿਸਾਨ ਵੀਰਾਂ ਨੂੰ ਜਿਹੜਾ ਬਿਮਾਰੀ ਨੇ ਪ੍ਰਭਾਵਿਤ ਕੀਤਾ ਤੇ ਬਹੁਤ ਸਾਰੇ ਕਿਸਾਨਾਂ ਨੇ ਜਿਹੜੀ ਆਪਣੀ ਫਸਲ ਵਾਹੀ ਆ। ਉਸ ਤੋਂ ਬਾਅਦ ਹੋਰ ਕਈ ਪ੍ਰਕਾਰ ਦੀਆਂ ਜਿਹੜੀਆਂ ਝੋਨੇ ਦੇ ਉੱਪਰ ਜਿਹੜੀਆਂ ਬਿਮਾਰੀਆਂ ਦੇਖਣ ਨੂੰ ਮਿਲੀਆਂ। ਵੈਸੇ ਤਾਂ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਦੇਖਣ ਨੂੰ ਮਿਲੀਆਂ, ਪਰ ਜਿਹੜੇ ਇਸ ਵਾਰ ਜਿਹੜੇ ਸਭ ਤੋਂ ਵੱਡੀ ਜਿਹੜੀ ਬਿਮਾਰੀ, ਜਿਹੜੀ ਦਿੱਕਤ ਸਾਹਮਣੇ ਆਈ ਆ, ਉਹ ਕਿਸਾਨ ਭਰਾਵੋ ਹਲਦੀ ਰੋਗ ਦੀ ਆਈ ਆ, ਡੋਡੀ ਰੋਗ ਦੀ। ਤਾਂ ਇਹਦਾ ਜਿਹੜਾ ਸਿੱਧਾ ਦਾ ਸਿੱਧਾ ਕਿਸਾਨ ਨੂੰ ਜਿਹੜਾ ਗੁਨੇਗਾਰ ਮੰਨਿਆ ਜਾਂਦਾ ਹੈ ਵੀ ਕਿਸਾਨ ਨੇ ਪਾਣੀ ਵੱਧ ਲਾਤਾ, ਕਿਸਾਨ ਨੇ ਜਿਹੜਾ ਪਾਣੀ ਜ਼ਿਆਦਾ ਟਾਈਮ ਖੜ੍ਹਾ ਕੇ ਰੱਖਿਆ, ਯੂਰੀਆ ਵੱਧ ਪਾਤੀ, ਯੂਰੀਆ ਲੇਟ ਪਾਤੀ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੀ ਦੇ ਵਿੱਚ 100% ਕਿਸਾਨ ਨੂੰ ਜਿਹੜਾ ਗਲਤ ਦੱਸਿਆ ਜਾਂਦਾ ਹੈ। ਹਾਲਾਂਕਿ ਇੱਥੇ 100% ਕਿਸਾਨ ਗਲਤ ਨਹੀਂ ਹੈਗਾ। ਹਾਂ, ਇਹ ਗੱਲ ਜ਼ਰੂਰ ਸਹੀ ਆ ਵੀ ਜਿੱਥੇ ਆਪਾਂ ਪਾਣੀ ਜ਼ਿਆਦਾ ਖੜ੍ਹਾ ਕੇ ਰੱਖਦੇ ਹਾਂ, ਯੂਰੀਆ ਜ਼ਿਆਦਾ ਪਾ ਦਿੰਦੇ, ਲੇਟ ਯੂਰੀਆ ਪਾ ਦਿੰਦੇ ਹਾਂ, ਉਹ ਕਿਤੇ ਨਾ ਕਿਤੇ ਹਲਦੀ ਰੋਗ ਦਾ ਕਾਰਨ ਬਣਦਾ ਜ਼ਿਆਦਾ ਵਧਣ ਦਾ। ਪਰ ਇਹਦਾ ਇਹ ਮਤਲਬ ਨਹੀਂ ਕਿ 100% ਉਹਦੇ ਕਾਰਨ ਹੀ ਹਲਦੀ ਰੋਗ ਆਪਣੇ ਖੇਤ 'ਚ ਆਉਂਦਾ ਹੈ। ਤਾਂ 100% ਹੀ ਕਿਸਾਨ ਨੂੰ ਗਲਤ ਮੰਨਿਆ ਜਾਂਦਾ। ਤਾਂ ਕਿਤੇ ਨਾ ਕਿਤੇ ਇਹਦੇ ਵਿੱਚ ਦਵਾਈਆਂ ਦੇ ਵਿੱਚ ਵੀ ਜਿਹੜਾ ਨੁਕਸ ਹੁੰਦਾ, ਦਵਾਈਆਂ ਦੀ ਫਾਰਮੂਲੇਸ਼ਨ ਘੱਟ ਹੋਣਾ, ਦਵਾਈਆਂ ਡੁਪਲੀਕੇਸੀ ਵਧਣੀ, ਦਵਾਈਆਂ ਦਾ ਅਸਰ ਘਟਣਾ। ਜਿਵੇਂ ਜਿਹੜੇ ਕਿਸਾਨ ਵੀਰ ਕਾਫੀ ਪਿਛਲੇ ਲੰਮੇ ਸਮੇਂ ਤੋਂ ਖੇਤੀ ਕਰਦੇ, ਉਹ ਜਾਣਦੇ ਵੀ ਜਦੋਂ ਆਪਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਕਣਕ ਦੇ ਉੱਪਰ ਨਦੀਨਨਾਸ਼ਕ ਕੰਟਰੋਲ ਕਰਨ ਵਾਸਤੇ ਸਪਰੇਆਂ ਕਰਦੇ ਸੀ, ਤਾਂ ਉਦੋਂ ਜਿਹੜਾ ਸ਼ੁਰੂਆਤ ਦੇ ਵਿੱਚ ਜਦੋਂ ਨਵੀਆਂ ਨਵੀਆਂ ਦਵਾਈਆਂ, ਉਦੋਂ ਬਹੁਤਾ ਨਾ ਤਾਂ ਕੋਈ ਬੈਟਰੀ ਵਾਲੇ ਪੰਪ ਹੁੰਦੇ ਸੀ, ਨਾ ਜਿਹੜਾ ਪੈਟਰੋਲ ਵਾਲੇ ਪੰਪ ਹੁੰਦੇ ਸੀ। ਉਦੋਂ ਜ਼ਿਆਦਾਤਰ ਕਿਸਾਨ ਭਰਾ ਜਿਹੜਾ ਹੱਥ ਵਾਲੇ ਪੰਪਾਂ ਨਾਲ, ਡਰੰਮੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ 15 ਲੀਟਰ ਵਾਲੀਆਂ, ਉਹਨਾਂ ਨਾਲ ਸਪਰੇਅ ਕਰਦੇ ਸੀ। ਤਾਂ ਉਹ ਜਿਹੜਾ ਨਦੀਨ ਜਿਹੜੇ ਕੰਟਰੋਲ ਹੋ ਜਾਂਦੇ ਸੀ। ਉਹ ਜਿਵੇਂ ਜਿਵੇਂ ਦਵਾਈਆਂ ਪੁਰਾਣੀਆਂ ਹੁੰਦੀਆਂ ਗਈਆਂ, ਉਹਨਾਂ ਦੀ ਡੁਪਲੀਕੇਸੀ ਵੱਧ ਗਈ, ਫਾਰਮੇਸ਼ਨ ਹੋ ਗਈ ਜਾਂ ਦਵਾਈਆਂ ਦਾ ਅਸਰ ਘਟਣਾ ਸ਼ੁਰੂ ਹੋ ਗਿਆ। ਤਾਂ ਹੁਣ ਆਪਾਂ ਦੇਖ ਲਓ ਵੀ ਕੋਈ ਵੀ ਗੁੱਲੀ ਡੰਡੇ ਦੀ ਸਪਰੇਅ ਕਰਦੇ ਹਾਂ ਅਤੇ ਉਹਦਾ ਰਿਜ਼ਲਟ ਆਪਾਂ ਨੂੰ ਮਿਲਦਾ ਨਹੀਂ। ਸਟਰੋਂਗ ਤੋਂ ਸਟਰੋਂਗ ਜਿਹੜਾ ਆਪਾਂ ਟੈਕਨੀਕਲ ਵਰਤ ਲੈਂਦੇ ਹਾਂ, 10 ਤੋਂ 15 ਦਿਨ ਵਾਸਤੇ ਗੁੱਲੀ ਡੰਡਾ ਕੰਟਰੋਲ ਹੁੰਦਾ, ਥੋੜ੍ਹਾ ਜਿਹਾ ਰੁਕਦਾ, ਉਹ ਫਿਰ ਚੱਲ ਪੈਂਦਾ। ਤਾਂ ਹੁਣ ਦਵਾਈ ਕਿਸਾਨ ਵੀਰਾਂ ਨੇ ਉਹ ਸਪਰੇਆਂ ਕਰਨੀਆਂ ਬੰਦ ਕਰਤੀਆਂ। ਹੁਣ ਤਾਂ ਬਿਜਾਈ ਸਮੇਂ ਅਵਕੀਰਾ ਵਗੈਰਾ ਜਿਹੜੀਆਂ 24 ਘੰਟੇ ਦੇ ਅੰਦਰ ਆਪਾਂ 48 ਘੰਟੇ ਦੇ ਅੰਦਰ ਸਪਰੇਅ ਕਰਨੀ, ਉਹ ਹੀ ਕਰ ਦਿੰਦੇ ਹਾਂ, ਤਾਂ ਉਹਦੇ ਨਾਲ ਰਿਜ਼ਲਟ ਮਿਲਦਾ। ਦੂਜੀਆਂ ਦਵਾਈਆਂ ਲਗਭਗ ਕਿਸਾਨ ਵੀਰਾਂ ਬੰਦ ਹੀ ਕਰਤੀਆਂ। ਇਹੋ ਚੀਜ਼ ਹੁਣ ਹਲਦੀ ਰੋਗ 'ਤੇ ਹੋ ਰਹੀ ਆ। ਜਦੋਂ ਨਵਾਂ ਨਵਾਂ ਹਲਦੀ ਰੋਗ 'ਤੇ ਸਪਰੇਅ ਕਰਨ ਲੱਗੇ ਕਿਸਾਨ ਵੀਰ, ਪਹਿਲੇ ਨੰਬਰ 'ਤੇ ਇੱਕ ਸਪਰੇਅ ਕਰਦੇ ਸੀ ਤਾਂ ਹਲਦੀ ਰੋਗ ਆਉਂਦਾ ਹੀ ਨਹੀਂ ਸੀ। ਤਾਂ ਹੁਣ ਦੋ ਦੋ ਤਿੰਨ ਤਿੰਨ ਸਪਰੇਆਂ ਕਰਨ ਦੇ ਬਾਵਜੂਦ ਵੀ ਜਿਹੜਾ ਹਲਦੀ ਰੋਗ ਵੱਡੇ ਪੱਧਰ 'ਤੇ ਅਟੈਕ ਕਰਨ ਲੱਗ ਪਿਆ।
ਤਾਂ ਇਹ ਜ਼ਿਆਦਾ ਜਿਹੜਾ 100% ਕਿਸਾਨ ਨੂੰ ਗਲਤ ਠਹਿਰ ਜਾਂਦਾ, ਕਿਸਾਨ ਦੀ ਗਲਤੀ ਆ। ਅਤੇ ਜਿਹੜੀਆਂ ਆਪਾਂ ਸਪਰੇਆਂ ਕਰਦੇ ਜਾਂ ਯੂਨੀਵਰਸਿਟੀਆਂ ਰਿਕਮੈਂਡ ਕਰਦੀਆਂ ਜਾਂ ਕਿਸਾਨ ਵੀਰ ਆਪਣੇ ਤਜਰਬੇ ਨਾਲ ਕਰਦੇ, ਫਿਰ ਉਹਦੇ ਨਾਲ ਕਿਤੇ ਨਾ ਕਿਤੇ ਗੁੱਲੀ ਜਿਹੜਾ ਆਪਣਾ ਹਲਦੀ ਰੋਗ ਹੈ ਕੰਟਰੋਲ ਹੋਣਾ ਚਾਹੀਦਾ, ਕਿਉਂ ਨਹੀਂ ਹੁੰਦਾ? ਇਸ ਚੀਜ਼ 'ਤੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਸਾਨਾਂ ਦਾ ਵੱਡੇ ਪੱਧਰ 'ਤੇ ਲੱਖਾਂ ਕਰੋੜਾਂ ਰੁਪਈਆ ਜਿਹੜਾ ਨੁਕਸਾਨ ਹੁੰਦਾ, ਉਹ ਕਿਹੜੇ ਖਾਤੇ 'ਚ ਪੈਂਦਾ, ਕਿੱਥੇ ਜਾਂਦਾ। ਸੋ ਕਿਸਾਨ ਭਰਾਵੋ, ਜਿਹੜੀ ਹੁਣ ਮੇਨ ਆਪਾਂ ਗੱਲ ਕਰਨੀ ਵੀ ਜਿੰਨਾ ਕਿਸਾਨ ਦੇ ਹਲਦੀ, ਲਗਭਗ ਤਾਂ ਹਰ ਕਿਸਾਨ ਵੀਰ ਦੇ ਖੇਤ ਦੇ ਵਿੱਚ ਹਲਦੀ ਰੋਗ ਆਇਆ, ਕਿਸੇ ਦੇ ਘੱਟ ਆਇਆ, ਕਿਸੇ ਦੇ ਬਹੁਤਾ ਆ ਗਿਆ। ਸੋ ਜਿਹੜੇ ਵੀ ਕਿਸਾਨ ਵੀਰਾਂ ਦੇ ਹਲਦੀ ਰੋਗ ਵਾਲਾ ਝੋਨਾ ਤੁਸੀਂ ਵਢਾਉਣਾ, ਜਦੋਂ ਵੀ ਵਢਾਉਣਾ, ਤਾਂ ਪਹਿਲੇ ਨੰਬਰ 'ਤੇ ਤਾਂ ਜਿਹੜੀ ਗੱਲ ਨੋਟ ਕਰਨ ਵਾਲੀ, ਜਿਹੜੀ ਖਬਰ ਸਾਹਮਣੇ ਨਿਕਲ ਕੇ ਆਈ ਵੀ ਕਿਉਂਕਿ ਹਲਦੀ ਰੋਗ ਨਾਲ ਜਿਹੜਾ ਝੋਨੇ ਦੇ ਦਾਣੇ ਉਹ ਡਿਸਕਲਰ ਹੋ ਜਾਂਦੇ ਆ, ਉਹ ਕਾਲੇ ਜਿਹੇ ਪੈ ਜਾਂਦੇ ਆ, ਜਿਵੇਂ ਤੁਸੀਂ ਸਕਰੀਨ 'ਤੇ ਦੇਖ ਰਹੇ ਜੇ। ਇੱਦਾਂ ਜਿਹੜੇ ਦਾਣੇ ਖਰਾਬ ਹੋ ਜਾਂਦੇ, ਡੋਡੀ ਵਾਲਾ ਦਾਣਾ ਖਰਾਬ ਹੁੰਦਾ, ਦੂਜੇ ਨਾਲ ਦੇ ਦਾਣੇ ਨੂੰ ਪਾਊਡਰ ਲਾ ਕੇ ਦਾਣੇ ਕਾਲੇ ਹੋ ਜਾਂਦੇ ਆ। ਇਹਦੇ ਕਾਰਨ ਮੰਡੀ ਦੇ ਵਿੱਚ ਜਿਹੜੀ ਦਿੱਕਤ ਆਈ ਕਿਸਾਨ ਵੀਰਾਂ ਨੂੰ, ਕਾਫੀ ਜਗ੍ਹਾ ਤੋਂ ਜਿਹੜੀਆਂ ਖਬਰਾਂ ਸਾਹਮਣੇ ਨਿਕਲ ਕੇ ਨੇ ਵੀ ਜਿਹੜੇ ਆੜਤੀਏ ਉਹ ਦਾਣੇ ਜਿਹੜੇ ਉਹ ਝੋਨਾ ਨਹੀਂ ਖਰੀਦ ਰਹੇ ਹਲਦੀ ਰੋਗ ਵਾਲਾ। ਜਿੱਥੇ ਜਿੱਥੇ ਤੁਹਾਨੂੰ ਦਿੱਕਤ ਆਈ ਜ਼ਰੂਰ ਕਮੈਂਟ ਕਰਕੇ ਦੱਸਿਓ, ਪਤਾ ਲੱਗ ਵੀ ਕਿੰਨੀ ਕੁ ਸਮੱਸਿਆ ਕਿਸਾਨਾਂ ਨੂੰ ਆ ਰਹੀ ਆ। ਤਾਂ ਉਹ ਕਹਿ ਰਹੇ ਵੀ ਦਾਣੇ ਦਾ ਕਲਰ ਨਹੀਂ ਸਹੀ, ਦਾਣੇ ਦੀ ਕੁਆਲਿਟੀ ਨਹੀਂ ਸਹੀ, ਉਹਦੇ ਕਰਕੇ ਕਿਸਾਨਾਂ ਤੋਂ ਕਈ ਜਗ੍ਹਾ 'ਤੇ ਝੋਨਾ ਨਹੀਂ ਖਰੀਦਿਆ ਗਿਆ। ਤਾਂ ਉਹ ਬਾਅਦ ਦੇ ਵਿੱਚ ਕਿਸਾਨ ਵੀਰਾਂ ਨੇ ਗੱਲਬਾਤ ਕਰਕੇ ਘਾਟੇ 'ਤੇ ਜਿਹੜਾ ਝੋਨਾ ਤਲਾਇਆ। ਇਹ ਆਪਾਂ ਨੂੰ ਕੋਲ 126 ਦੀ ਜਿਹੜੀ ਖਬਰ ਸਾਹਮਣੇ ਨਿਕਲ ਕੇ ਆਈ, 26 126 ਝੋਨਾ, ਵੈਸੇ ਤਾਂ ਹਲਦੀ ਰੋਗ ਤਾਂ ਹਰ ਇੱਕ ਵੈਰਾਈਟੀ 'ਚ ਹੈਗਾ ਹੀ ਆ। ਤਾਂ ਇਸ ਚੀਜ਼ 'ਤੇ ਕਿਸਾਨ ਭਰਾ ਤੁਹਾਨੂੰ ਆਪਾਂ ਨੂੰ ਏਕਾ ਕਰਨ ਦੀ ਲੋੜ, ਇਹ ਨਹੀਂ ਵੀ ਇੱਕ ਕਿਸਾਨ ਨੂੰ ਕਾਟ ਲੱਗ ਗਈ ਅਤੇ ਦੂਜੇ ਚੁੱਪ ਕਰਕੇ ਬੈਠੇ ਰਹਿਣ, ਤਾਂ ਦੂਜਿਆਂ ਵੀ ਉਹਦਾ ਸਾਥ ਦੇਣਾ ਤਾਂ ਕਿ ਜਿਹੜੀ ਇਸ ਚੀਜ਼ ਤੋਂ ਕਿਸਾਨਾਂ ਦੀ ਹੋਰ ਲੁੱਟ ਨਾ ਆਵੇ, ਕਿਉਂਕਿ ਇੱਕ ਵਾਰ ਜਦੋਂ ਇਹਨਾਂ ਇਹ ਕਾਟ ਲਾਉਣੀ ਸ਼ੁਰੂ ਕਰ ਦਿੱਤੀ ਫਿਰ ਸਾਰੇ ਕਿਸਾਨ ਇੱਕ ਵੱਡੇ ਉਹਨਾਂ ਰਗੜ ਕੇ ਰੱਖ ਲੈਣੇ ਆ। ਤਾਂ ਇਸ ਚੀਜ਼ ਨੂੰ ਥੋੜ੍ਹੀ ਸਮਝਣ ਲੋੜ। ਤਾਂ ਜਦੋਂ ਝੋਨਾ ਵਢਾਉਣਾ ਉਦੋਂ ਇੱਕ ਤਾਂ ਸਿੱਲੇ ਮੌਸਮ 'ਚ ਵਢਾਉਣਾ, ਬੱਦਲਵਾਈ 'ਚ ਝੋਨਾ ਨਾ ਵਢਾਇਓ ਅਤੇ ਤਰੇਲਾ ਝੋਨਾ ਨਾ ਵਢਾਇਓ। ਜੇਕਰ ਇਹ ਤੁਸੀਂ ਇਹ ਗਲਤੀ ਕਰ ਲਈ ਤਾਂ ਸਾਰਾ ਝੋਨਾ ਜਿਹੜਾ ਖਰਾਬ ਹੋ ਜਾਊਗਾ, ਉਹ ਜਿਹੜੇ ਹਲਦੀ ਰੋਗ ਵਾਲਾ ਪਾਊਡਰ ਹੈ ਉਹ ਸਾਰੇ ਦੂਜਿਆਂ ਦਾਣਿਆਂ 'ਤੇ ਵੀ ਲੱਗ ਜਾਣਾ ਅਤੇ ਫਿਰ ਤੁਹਾਨੂੰ ਮੰਡੀ 'ਚ ਦਿੱਕਤ ਆ ਸਕਦੀ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ।